ਆਈ ਸਤ ਸੰਗਤ ਜੀ, ਕੀ ਮਹਾਰਾਜ ਨੇ ਫਰਕ ਪਾਇਆ ਮਰਜ਼ਾਦਾ 'ਚ? ਜਿਸ ਵੇਲੇ ਸਤ ਸੰਗਤ ਜੀ ਕਲਯੁਗ ਆਇਆ, ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕੀਤੇ ਨੇ। ਆਪ ਜੀ ਉਹ ਜੰਗਲ ਦੇ ਇਲਾਕੇ 'ਚ ਵਿਚਰ ਰਹੇ ਸੀ। ਬੜੀ ਭਾਰੀ ਸਤ ਸੰਗਤ ਜੀ ਪਹਿਲਾਂ ਤਾਂ ਹਨੇਰੀ ਆਈ, ਰੋੜਿਆਂ ਨੂੰ ਸਤ ਸੰਗਤ ਜੀ ਇੱਟਾਂ ਨੂੰ ਦਰਖਤਾਂ ਨੂੰ ਢਾਉਂਦੀ ਸਿੱਟਦੀ ਆ ਰਹੀ ਹੈ। ਮਰਦਾਨਾ ਕਹਿੰਦਾ ਮਹਾਰਾਜ ਹਨੇਰੀ ਤਾਂ ਆ ਰਹੀ ਹੈ, ਪਤਾ ਨਹੀਂ ਅੱਜ ਬਚਾਂਗੇ ਖਮਨੀ ਕਹੀ, ਇੱਥੇ ਤਾਂ ਕੋਈ ਸਾਧਨ ਵੀ ਨਹੀਂ ਹੈ ਜੰਗਲ ਦੇ ਵਿੱਚ। ਨਾਲ ਹੀ ਹਨੇਰੀ ਦੀ ਹਵਾ ਵੀ ਬੜੀ ਠੰਡੀ ਬਰਫ਼ ਵਰਗੀ। ਕਹਿੰਦਾ ਮਹਾਰਾਜ ਨਮੂਨੀਆ ਹੋਊ। ਕਹਿੰਦੇ ਕਰਤਾਰ ਦੇ ਰੰਗ ਦੇਖ ਮਰਦਾਨਿਆਂ, ਤੂੰ ਡਰਨਾ ਸੀ। ਕਲਯੁਗ ਹਨੇਰੀ ਜਦੋਂ ਸਤ ਸੰਗਤ ਜੀ ਗਾਹਾਂ ਲੰਘ ਗਈ, ਬੱਦਲ ਗੜਕ ਕੇ ਬਿਜਲੀ ਬੜੀ ਭਾਰੀ। ਮਰਦਾਨਾ ਡਰਿਆ ਹੋਇਆ ਸਤ ਸੰਗਤ ਜੀ ਕੂੰਗੜਿਆ ਬੈਠਾ ਹੈ। ਜਦ ਨੂੰ ਸਤ ਸੰਗਤ ਜੀ ਗੜਿਆਂ ਦੀ ਵਰਖਾ ਸ਼ੁਰੂ ਹੋ ਗਈ। ਕਹਿੰਦਾ ਮਹਾਰਾਜ ਹੁਣ ਤਾਂ ਬਚਣਾ ਆਪਾਂ ਨੂੰ ਔਖਾ ਹੀ ਹੈ, ਕਿੱਥੇ ਹੁਣ ਜਾਈਏ, ਕੋਈ ਕੋਠਾ ਕੋਈ ਮਕਾਨ, ਇੱਥੇ ਤਾਂ ਜੰਗਲ 'ਚ ਕੁਝ ਨਹੀਂ। ਗੁਰੂ ਨਾਨਕ ਦੇਵ ਜੀ ਕਹਿੰਦੇ ਮਰਦਾਨਿਆਂ ਤੇਰੇ ਇੱਕ ਗੜਾ ਨਹੀਂ ਲੱਗਦਾ, ਚਿੰਤਾ ਨਾ ਕਰ, ਵਰ ਲੈਣ ਦੇ ਜਿੰਨਾ ਕੁਛ ਵਰਦਾ। ਸਤ ਸੰਗਤ ਜੀ ਗੜਿਆਂ ਦੀ ਵਰਖਾ ਹੋਈ, ਮੀਂਹ ਪਿਆ, ਆਕਾਸ਼ ਉੱਜਲ ਹੋਇਆ, ਤਾਂ ਕੀ ਦੇਖਿਆ ਖਾਲਸਾ ਜੀ ਭਿਆਨਕ ਰੂਪ ਧਾਰਿਆ ਹੋਇਆ ਕਲਯੁਗ ਆਇਆ ਨਗਨ ਰੂਪ ਧਾਰ ਕੇ। ਇੱਕ ਹੱਥ ਦੇ ਵਿੱਚ ਜੀਭ ਫੜੀ ਹੋਈ ਹੈ, ਇੱਕ ਹੱਥ ਦੇ ਵਿੱਚ ਪਿਸ਼ਾਬ ਵਾਲੀ ਇੰਦਰੀ ਪਕੜੀ ਹੋਈ। ਸਾਹਮਣੇ ਆ ਕੇ ਖੜਾ ਹੋਇਆ। ਮਹਾਰਾਜ ਨੂੰ ਕੌਣ ਡਰਾਉਣ ਵਾਲਾ ਸੀ? ਸਤ ਜੀ ਨਿਰਭੈ ਸਰੂਪ ਖੜੇ ਬੈਠੇ ਨੇ। ਮੱਥਾ ਟੇਕਿਆ, ਕਹਿੰਦਾ ਮਹਾਰਾਜ ਕਿਰਪਾ ਕਰੋ, ਮੈਂ ਆਪ ਜੀ ਦੇ ਦਰਸ਼ਨਾਂ ਨੂੰ ਆਇਆ। ਮਹਾਰਾਜ ਕਹਿੰਦੇ ਕੌਣ ਹੈ? ਕਹਿੰਦਾ ਜੀ ਮੈਂ ਕਲਯੁਗ ਹਾਂ। ਕਹਿੰਦੇ ਕਿਵੇਂ ਆਉਣਾ ਹੋਇਆ ਸਾਡੇ ਕੋਲੇ? ਕਹਿੰਦੇ ਮਹਾਰਾਜ ਆਪ ਪਰਮੇਸ਼ਵਰ ਦਾ ਅਵਤਾਰ ਹੋ, ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਆ ਮਹਾਰਾਜ ਨਿਰੰਕਾਰ ਰੂਪ ਹੋ, ਅਵਤਾਰ ਧਾਰਿਆ ਮੇਰੇ ਸਮੇਂ ਵਿੱਚ। ਇੱਕ ਧਰਤੀ ਤੇ ਇੱਕ ਸਮੇਂ ਵਿੱਚ ਦੋ ਰਾਜੇ ਨਹੀਂ ਕਦੇ ਹੋਇਆ ਕਰਦੇ। ਤੁਹਾਡਾ ਵੀ ਰਾਜ ਹੈ ਤੇ ਮੇਰਾ ਵੀ ਰਾਜ ਹੈ। ਕਲਯੁਗ ਕਹਿੰਦਾ ਮੈਂ ਲੋਕਾਂ ਨੂੰ ਪੁੱਠੇ ਪਾਸੇ ਲਾਉਣਾ, ਤੁਸੀਂ ਉਧਰੋਂ ਹਟਾਉਣਾ, ਆਪਣੀ ਕਿਵੇਂ ਨਿਭੂਗੀ? ਰਾਜ ਤੁਹਾਡਾ ਵੀ ਹੈ। ਗੁਰੂ ਨਾਨਕ ਦੇਵ ਜੀ ਸਾਹਿਬ ਤੁਸੀਂ ਪਾਤਸ਼ਾਹ ਦੇ ਪਾਤਸ਼ਾਹ, ਆਪਾਂ ਕਹਿੰਦੇ ਨਹੀਂ ਇਹ ਸੱਚੇ ਪਾਤਸ਼ਾਹ ਬਖਸ਼ ਲਿਓ। ਕਲਯੁਗ ਕਹਿੰਦਾ ਮੇਰਾ ਵੀ ਰਾਜ ਹੈ ਜੀ, ਕਿਰਪਾ ਕਰੋ, ਆਪਣੀ ਕਿਵੇਂ ਨਿਭੂਗੀ? ਨਾਲ ਹੀ ਮਹਾਰਾਜ ਕਿਰਪਾ ਕਰੋ ਮੇਰੇ ਤੇ, ਗੁਸਤਾਖੀ ਮਾਫ ਕਰੋ, ਮੈਂ ਭਿਆਨਕ ਰੂਪ ਧਾਰ ਕੇ ਤੁਹਾਨੂੰ ਡਰਾਉਣ ਦੀ ਕੋਸ਼ਿਸ਼ ਕੀਤੀ, ਤੁਸੀਂ ਨਹੀਂ ਡਰੇ, ਮੈਂ ਪਰਖਣਾ ਚਾਹੁੰਦਾ ਸੀ। ਕਹਿੰਦੇ ਫਿਰ ਇਹੋ ਜਿਹਾ ਰੂਪ ਧਾਰਿਆ। ਕਹਿੰਦਾ ਮੈਂ ਮਹਾਰਾਜ ਕਲਯੁਗ ਦੀ ਕਿਰਿਆ ਜਿਹੜੀ ਹੋਈ ਸੀ ਹੋਣੀ ਹੈ, ਉਹ ਨਿਸ਼ਾਨੀ ਲੈ ਕੇ ਆਇਆ। ਕਹਿੰਦੇ ਤੇਰਾ ਕਿਹਾ ਜਿਹਾ ਸਮਾਂ ਹੋਊ? ਕਹਿੰਦਾ ਜੀ ਆ ਦੋ ਇੰਦਰੀਏ ਤਦੇ ਪਕੜੇ ਨੇ, ਇਹਨਾਂ ਦੇ ਅਧੀਨ ਰੱਖੂਗਾ ਲੋਕਾਂ ਨੂੰ ਸਾਰਿਆਂ ਨੂੰ।
ਇੱਕ ਤਾਂ ਖਾਣ ਪੀਣ ਦਾ ਬੰਨ ਨਹੀਂ ਰੱਖਣਗੇ, ਬੱਕਰੀ ਵਾਂਗੂ ਮੂੰਹ ਹਿਲਦਾ ਹੀ ਰਹੂ, ਇੱਕ ਵਿਸ਼ੇ ਬਹੁਤ ਭੋਗਣਗੇ। ਇਹ ਦੋਨੋਂ ਵਿਸ਼ਿਆਂ ਦੇ ਅਧੀਨ ਮੈਂ ਲੋਕਾਂ ਨੂੰ ਰੱਖਾਂਗਾ ਆਪਣੇ ਸਮੇਂ 'ਚ। ਤੁਸੀਂ ਜਤ ਸਤ ਰਖਾਉਣਾ ਹੈ, ਅਲਪ ਆਹਾਰ ਸੁਰਪਸੀ ਨਿੰਦਰਾ ਦਇਆ ਛਿਮਾ ਤਨ ਪ੍ਰੀਤ, ਤੁਸੀਂ ਇਹ ਉਪਦੇਸ਼ ਦੇਣਾ ਹੈ। ਆਪਣੀ ਮਹਾਰਾਜ ਕਿਵੇਂ ਨਿਭੂਗੀ, ਕਿਰਪਾ ਕਰੋ। ਮਹਾਰਾਜ ਕਹਿੰਦੇ ਦੇਖ ਲੈ ਜਿਵੇਂ ਨਿਭਾਉਣੀ ਆ ਤੂੰ ਦੱਸ ਲੈ। ਕਹਿੰਦੇ ਮਹਾਰਾਜ ਤੁਸੀਂ ਬਲੀ ਹੋ, ਮੈਂ ਤਾਂ ਬ੍ਰਹਮਾ ਦਾ ਚੌਥਾ ਪੁੱਤਰ ਹਾਂ, ਮੇਰਾ ਸਮਾਂ ਤਾਂ ਲੰਘ ਜਾਵੇਗਾ, ਤੁਸੀਂ ਤਾਂ ਸਦਾ ਹੀ ਵਿਆਪਕ ਹੋ। ਸਤਯੁਗ ਵਿੱਚ ਵੀ ਤੁਸੀਂ ਸੀ, ਚੌਹਾਂ ਯੁੱਗਾਂ ਵਿੱਚ ਮਹਾਰਾਜ ਸਾਰੀ ਰੀਤੀ ਪੂਰਾ ਰੀਤੀ ਤੁਸੀਂ ਵਰਤਾਉਣ ਵਾਲੇ ਹੋ। ਸਦਾ ਅਕਾਲ ਪੁਰਖ ਦਾ ਸਰੂਪ ਵਿਆਪਕ ਹੋ। ਆਦਿ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਪ ਤਾਂ ਸਦਾ ਵਿਆਪਕ ਹੋ। ਮੈਂ ਮਹਾਰਾਜ ਬ੍ਰਹਮਾ ਦਾ ਚੌਥਾ ਲੜਕਾ, ਮੇਰਾ ਤਾਂ ਕੋਈ ਸਮਾਂ ਬਰਾਜ ਹੈ, ਜੀਵਾਂ ਨੂੰ ਪੁੱਠੇ ਪਾਸੇ ਲਾਉਣਾ ਹੈ, ਮੈਨੂੰ ਕੀ ਹੁਕਮ ਹੈ? ਮਹਾਰਾਜ ਕਹਿੰਦੇ ਸਾਡੀ ਸੰਗਤ ਦੇ ਨੇੜੇ ਨਾ ਤੂੰ ਆਈ। ਕਹਿੰਦਾ ਮਹਾਰਾਜ ਤੁਸੀਂ ਵੀ ਆਪ ਦੀ ਸੰਗਤ ਵਿੱਚੋਂ ਵਰਜਦੇ ਹੋ ਕਿਸੇ ਨੂੰ? ਕਹਿੰਦੇ ਕਿਸੇ ਨੂੰ ਨਹੀਂ ਵਰਜਦੇ। ਆ ਜੇ ਦਰ ਆਵਤ ਜਾਤੇ ਹੋ ਫਟਕੇ ਨਾਹੀ ਕੋਏ, ਸੋ ਦਰ ਕੈਸੇ ਛੋੜੀਏ ਜੋ ਦਰ ਐਸਾ ਹੋਏ। ਇੱਥੇ ਖਾਲਸਾ ਜੀ ਗੁਨਾਹ ਕਰਨ ਵਾਲਾ ਪਾਪੀ ਪਾਂਬਰ ਕੋਈ ਵੀ ਹੋਵੇ ਖਾਲਸਾ ਜੀ, ਕਿਸੇ ਨੂੰ ਇੱਥੇ ਵਰਜਿਤ ਹੈ ਵੀ ਤੂੰ ਨਾ ਵੜੀਂ। ਹਰ ਇੱਕ ਨੂੰ ਅਧਿਕਾਰ ਹੈ। ਸਤ ਸੰਗਤ ਗੁਰੂ ਨਾਨਕ ਦੇਵ ਜੀ ਦਾ ਧਰਮ ਸਭ ਤੋਂ ਵੱਡਾ ਹੈ। ਕੋਈ ਧਰਮ ਵਾਲਾ ਹੋਵੇ ਸਤ ਸੰਗਤ ਜੀ, ਉਹਨੂੰ ਵੀ ਕਦੇ ਆਪ ਗੁਰੂ ਘਰ ਸਤ ਸੰਗਤ ਜੀ ਦਰਵਾਜ਼ਾ ਬੰਦ ਨਹੀਂ ਕਰਦਾ। ਕਹਿੰਦੇ ਮਹਾਰਾਜ ਕਿਰਪਾ ਕਰੋ, ਮੈਨੂੰ ਵੀ ਚਰਨ ਸ਼ਰਨ ਬਖਸ਼ੋ। ਕਹਿੰਦੇ ਕੀ ਚਾਹੁੰਦਾ ਹੈ? ਮਹਾਰਾਜ ਕਹਿੰਦੇ ਇੱਕ ਤਾਂ ਤੂੰ ਸਾਡੀ ਸੰਗਤ ਦੇ ਜੇ ਨੇੜੇ ਆਵੇਂਗਾ ਤਾਂ ਤੂੰ ਆਪਦਾ ਪ੍ਰਭਾਵ ਪਾਵੇਂਗਾ, ਅਸੀਂ ਤਾਂ ਨਹੀਂ ਇਹ ਪੈਣ ਦੇਣਾ ਸੰਗਤ ਦੇ ਉੱਤੇ। ਸਾਡੇ ਸੰਗਤ ਤਾਂ ਏਕਾ ਨਾਰੀ ਜਤੀ ਹੋਏ ਪਰ ਨਾਰੀ ਧੀ ਭੈਣ ਬਖਾਣੈ। ਸੰਤੋਖੀ ਹੋਣਗੇ, ਬਿਨਾਂ ਸੰਤੋਖ ਨਹੀਂ ਕੋਈ ਰਾਜੈ। ਤੇਰੇ ਅੰਦਰ ਲੋਭ ਦੀ ਲਹਿਰ ਚਲਾਉਣੀ ਹੈ ਤੈਂ ਆਪਦੇ ਸਮੇਂ 'ਚ, ਤ੍ਰਿਸ਼ਨਾ ਵਧਾ ਦੇਣੀ ਆ ਲੋਕਾਂ ਦੇ ਅੰਦਰ। ਕਹਿੰਦਾ ਜੀ ਫੇਰ ਮੈਨੂੰ ਕੀ ਹੁਕਮ ਹੈ? ਕਹਿੰਦੇ ਤੂੰ ਉਦੋਂ ਆ ਸਕਦਾ ਜਦੋਂ ਪ੍ਰਸ਼ਾਦ ਵਰਤਦਾ ਹੋਵੇ ਨਾ, ਉਹ ਜੋੜਿਆਂ 'ਚ ਖੜ ਸਕਦਾ, ਅੰਦਰ ਤੂੰ ਫੇਰ ਨਹੀਂ ਆ ਸਕਦਾ। ਉਦੋਂ ਕੋਈ ਰੌਲਾ ਪੈਣ ਲੱਗ ਜਾਂਦਾ, ਸੱਚ ਨਹੀਂ ਜਦੋਂ ਆ ਜਾਂਦਾ ਕਲਯੁਗ, ਨਹੀਂ ਤਾਂ ਸ਼ਾਂਤੀ ਨਾਲ ਆਪਾਂ ਸਭ ਕੁਝ ਸੁਣਦੇ ਰਹਿੰਦੇ। ਬਿਰਤੀ ਦੇ ਅੰਦਰ ਹੀ ਵਿਖੇਪਤਾ ਆ ਜਾਂਦੀ। ਉਸ ਤੋਂ ਉਪਰੰਤ ਸਤ ਸੰਗਤ ਜੀ ਕਹਿੰਦਾ ਮਹਾਰਾਜ ਕਿਰਪਾ ਕਰੋ, ਕੋਈ ਭੇਟਾ ਲੈ ਲਓ ਮੇਰੇ ਪਾਸੋਂ। ਮਹਾਰਾਜ ਕਹਿੰਦੇ ਕੀ ਦੇਵੇਂਗਾ? ਕਹਿੰਦੇ ਮਹਾਰਾਜ ਜੰਗਲਾਂ 'ਚ ਵਿਚਰਦੇ ਫਿਰਦੇ ਹੋ ਗੁਪਤ ਹੋ ਕੇ, ਆਪ ਪਾਤਸ਼ਾਹ ਪਰਮੇਸ਼ਰ ਰੂਪ ਹੋ, ਸੋਨੇ ਦੇ ਮੰਦਰ ਨਾ ਮਹਾਰਾਜ ਮੈਂ ਤੁਹਾਨੂੰ ਬਣਾ ਦਿਆਂ।
ਸਭ ਤੋਂ ਪਹਿਲਾ ਸ਼ਬਦ ਸਾਧ ਸੰਗਤ ਸ੍ਰੀ ਰਾਗ ਦਾ ਇਹ ਕਲਯੁਗ ਪ੍ਰਥਾ ਹੀ ਹੈ। ਗੁਰੂ ਗ੍ਰੰਥ ਸਾਹਿਬ ਦੇ ਆਦਿ ਅੰਦਰ ਜਪਜੀ ਸਾਹਿਬ, ਰਹਿਰਾਸ, ਉਸ ਤੋਂ ਬਾਅਦ ਕੀਰਤਨ ਸੋਹਲਾ, ਫਿਰ ਜਦੋਂ ਰਾਗਾਂ 'ਚ ਬਾਣੀ ਮਹਾਰਾਜ ਗੁੰਥਨ ਕਰਨੀ ਸ਼ੁਰੂ ਕਰਦੇ ਨੇ, ਸ੍ਰੀ ਰਾਗ ਵਿੱਚ ਆਰੰਭ ਕਰਦੇ ਹੋਏ ਪਹਿਲਾ ਸ਼ਬਦ ਉਹ ਹੈ, ਮੋਤੀ ਤੇ ਮੰਦਰ ਉਸਰੈ, ਰਤਨੀ ਤਾ ਹੋਏ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਉ, ਮਤ ਦੇਖ ਭੂਲਾ ਵਿਸਰੈ ਤੇਰੇ ਚਿੱਤ ਨਾ ਆਵੈ ਨਾਉ। ਕਹਿੰਦਾ ਮਹਾਰਾਜ ਸੋਨੇ ਦੇ ਮੰਦਰ ਲੈ ਲਓ। ਮਹਾਰਾਜ ਕਹਿੰਦੇ ਨਹੀਂ, ਸੋਨੇ ਤਾਂ ਕਲਯੁਗ ਰਹਿੰਦਾ ਹੈ। ਰਾਜੇ ਪਰੀਸ਼ਤ ਦੇ ਸਮੇਂ ਕੇ ਸਮਾਂ ਕਲਯੁਗ ਦਾ ਸ਼ੁਰੂ ਹੋਇਆ, ਸੋਨੇ ਦਾ ਮੁਕਟ ਲਿਆ ਨਹੀਂ ਤੇ ਰਿਖੀ ਦੇ ਗਲ 'ਚ ਸੱਪ ਪਾਇਆ ਨਹੀਂ ਤੇ ਸਰਾਪ ਲੈ ਕੇ ਜਦੀ ਮਰ ਗਿਆ। ਸੱਤਾਂ ਦਿਨਾਂ ਦੇ ਅੰਦਰ ਅੰਦਰ ਸਤ ਸੰਗਤ ਜੀ ਅਨਕ ਯਤਨ ਕਰਤਾ ਬਹੁਤ ਬਲਵੰਤਕਾਰੀ ਸੇਵੰਤ ਸੂਰਾ ਚਤੁਰ ਦਿਸ ਹੈ, ਹੋਵੰਤ ਆਗਿਆ ਭਗਵਾਨ ਪੁਰਖ ਹੈ, ਨਾਨਕ ਕੀਟੀ ਸਾਸ ਅਕਰ ਕਥੈ। ਕੀੜੀ ਬਣ ਕੇ ਬਾਸ਼ਕ ਨਾਗ ਨੇ ਸਤ ਸੰਗਤ ਜੀ ਸਾਹ ਖਿੱਚ ਲਏ ਸੀ, ਦਸ ਦਸ ਗਿਆ ਸੀ ਨੱਕ ਦੇ ਉੱਤੇ ਜਾ ਕੇ। ਬਥੇਰੇ ਧਨੰਤਰ ਵੈਦ ਹੋਣੀ ਵੀ ਸਤ ਸੰਗਤ ਜੀ ਜ਼ੋਰ ਲਾ ਕੇ ਥੱਕ ਗਏ, ਪਰ ਮਹਾਤਮਾ ਦਾ ਸਰਾਪ ਡਿਸਪਲ ਨਹੀਂ ਹੋਇਆ। ਉਹ ਕਲਯੁਗ ਨੇ ਕੌਤਕ ਵਰਤਾਇਆ ਸੀ ਸਤ ਸੰਗਤ ਜੀ, ਸੋਨੇ ਦੇ ਮੁਕਟ ਲੈਣੇ ਕਰਕੇ ਉਹਦਾ ਸਤ ਸੰਗਤ ਜੀ ਸਿਰ ਹੀ ਚਕਰਾਇਆ ਗਿਆ। ਮਹਾਰਾਜ ਕਹਿੰਦੇ ਤੇਰੇ ਸੋਨੇ ਦੇ ਮੰਦਰ ਸਾਨੂੰ ਪ੍ਰਵਾਨ ਨਹੀਂ। ਕਹਿੰਦੇ ਮਹਾਰਾਜ ਕਿਰਪਾ ਕਰੋ, ਰਿੱਧੀਆਂ ਸਿੱਧੀਆਂ ਲੈ ਲਓ, ਮੋਹਣੀ ਮੁਖ ਮਣੀ ਸੋਹੈ ਕਰੇ ਰੰਗ ਪਸਾਓ, ਮਤ ਦੇਖ ਭੂਲਾ ਵਿਸਰੈ ਤੇਰੇ ਚਿੱਤ ਨਾ ਆਵੈ ਨਾਉ। ਰਿੱਧੀਆਂ ਸਿੱਧੀਆਂ ਦੇਣੀਆਂ ਚਾਹੀਆਂ ਨਹੀਂ ਮਾਰਨ ਲਈਆਂ। ਬੇਅੰਤ ਸਤ ਸੰਗਤ ਜੀ ਹੋਰ ਪਦਾਰਥ ਕਹੇ, ਕਲਯੁਗ ਦੀ ਬਾਦਸ਼ਾਹੀ ਕਹੀ। ਸਤਿਗੁਰੂ ਜੀ ਕਹਿੰਦੇ ਕੋਈ ਪ੍ਰਵਾਨ ਨਹੀਂ ਤੇਰੀ ਭੇਟਾ, ਸਭ ਦੁੱਖ ਰੂਪ ਨੇ, ਮਤ ਦੇਖ ਭੂਲਾ ਵਿਸਰੈ ਤੇਰਾ ਚਿੱਤ ਨਾ ਆਵੈ ਨਾਉ। ਹੇ ਵਾਹਿਗੁਰੂ, ਇਹ ਜੇ ਕਲਯੁਗ ਦੇ ਦਿੱਤੇ ਪਦਾਰਥ ਦੇਖ ਕੇ ਜੇ ਸਾਡਾ ਮਨ ਭੁੱਲ ਗਿਆ, ਕੀ ਪਤਾ ਫੇਰ ਤੇਰਾ ਨਾਮ ਵਿਸਰਿਆ ਹੋਇਆ ਚੇਤੇ ਆਵੇ ਹੀ ਨਾ, ਕੋਈ ਭਰੋਸਾ ਹੈ? ਹਾਰ ਕੇ ਜਦੋਂ ਸਤ ਸੰਗਤ ਜੀ ਨਾ ਕੋਈ ਪ੍ਰਵਾਨ ਕੀਤਾ, ਕਹਿੰਦਾ ਮਹਾਰਾਜ ਤੁਹਾਡੇ ਦਰ ਤੋਂ ਵੀ ਕੋਈ ਉਦਾਸ ਜਾਂਦਾ ਹੈ? ਤੁਸੀਂ ਤਾਂ ਸਭ ਦੀਆਂ ਝੋਲੀਆਂ ਭਰਦੇ, ਪ੍ਰਸੰਨ ਕਰਦੇ, ਮਹਾਰਾਜ ਕੁਛ ਤਾਂ ਪ੍ਰਵਾਨ ਕਰੋ। ਮਹਾਰਾਜ ਕਹਿੰਦੇ ਚੰਗਾ, ਚੌਥੇ ਸਰੂਪ ਵਿੱਚ ਅਸੀਂ ਸੋਨੇ ਦੇ ਮੰਦਰ ਪ੍ਰਾਪਤ ਕਰਾਂਗੇ। ਉਹ ਹਰਿਮੰਦਰ ਸਾਹਿਬ ਦੀ ਰਚਨਾ ਹੋਈ। ਚੌਹੀ ਦਰਵਾਜ਼ੇ ਸਤ ਸੰਗਤ ਮਾਇਆ ਆ। ਸੋ ਉਹ ਭਾਈ ਮੋਹਨ ਜੀ ਕਹਿ ਰਹੇ ਨੇ ਕਿ ਸਾਡੇ ਪਿਤਾ ਨੇ ਤਾਂ ਇੱਕ ਟਕਾ ਨਹੀਂ ਸੀ ਚੜ੍ਹਨ ਦਿੱਤਾ। ਹੇ ਗੁਰੂ ਅਰਜਨ ਦੇਵ ਭਾਣਜੇ, ਤੇਰੇ ਪਿਤਾ ਦਾ ਬੜਾ ਭਾਰੀ ਪ੍ਰਤਾਪ ਹੋਇਆ।
ਹਰਿਮੰਦਰ ਸਾਹਿਬ ਦੀ ਰਚਨਾ ਜਿਸ ਪ੍ਰਕਾਰ ਤੁਸੀਂ ਰਚੀ ਹੈ, ਇਸੇ ਤਰ੍ਹਾਂ ਉਹਨਾਂ ਦੇ ਵੀ ਗੁਰਤਾ ਗੱਦੀ ਜਦੋਂ ਬਿਰਾਜਣ ਤੇ ਸੰਗਤਾਂ ਨੇ ਮਾਇਆ ਦੇ ਢੇਰਾਂ ਦੇ ਢੇਰ ਲਾਏ, ਪਦਾਰਥ ਸੰਗ੍ਰਹਿ ਹੋਏ, ਉਹ ਗੁਰੂ ਨਾਨਕ ਦੇਵ ਜੀ ਦੇ ਬਚਨ ਪੂਰੇ ਹੋਣੇ ਸੀ। ਸਤ ਸੰਗਤ ਜੀ, ਮਾਇਆ ਚੋਂ ਹੀ ਦਰਵਾਜੀ ਆ ਵੜੀ ਤੇ ਜਦ ਹੀ ਕਲੇਸ਼ ਛਿੜ ਪਏ ਗੁਰੂ ਘਰ ਵਿੱਚ। ਆ ਫਿਰਥੀਏ ਦੇ ਪ੍ਰਸੰਗ ਪਿੱਛੇ ਆਏ ਨੇ ਸਤ ਸੰਗਤ ਜੀ, ਥੋੜੀਆਂ ਪਾਧੀਆਂ ਉਠਾਈਆਂ। ਇਹ ਸਭ ਝਗੜੇ ਮਾਇਆ ਦੇ ਹਨ।